ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਪੰਜਾਬ ਦੇ ਵਿੱਚ ਹੜ੍ਹਾਂ ਦੀਆਂ ਹਾਲਤਾਂ ਤੇ ਹਾਲਾਤਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਇਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਅਜੇ ਵੀ ਸਤਲੁਜ ਦੇ ਬੰਨ੍ਹ ਟੁੱਟਣ ਦਾ ਖਤਰਾ ਜਿਹੜਾ ਲਗਾਤਾਰ ਮੰਡਰਾ ਰਿਹਾ ਹੈ। ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ ਹੈ। ਬਹੁਤ ਸਾਰੀਆਂ ਗਤੀਵਿਧੀਆਂ ਜ਼ਮੀਨੀ ਧਰਾਤਲ ਦੇ ਉੱਪਰ ਚੱਲ ਰਹੀਆਂ ਨੇ, ਪਰ ਤੁਹਾਨੂੰ ਐਕੂਰੇਟ ਇਨਫੋਰਮੇਸ਼ਨ ਦੇਵਾਂਗੇ, ਸਟੀਕਤਾ ਦੇ ਨਾਲ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ ਕਿ ਇਸ ਵਕਤ ਉੱਥੇ ਮੌਕੇ ਦੇ ਹਾਲਤਾਂ ਤੇ ਹਾਲਾਤ ਕੀ ਬਣੇ ਪਏ ਨੇ, ਕਿਸ ਤਰੀਕੇ ਦਾ ਸੂਰਤ ਹਾਲ ਹੈ, ਪਿੰਡਾਂ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਵਕਤ ਸਥਿਤੀਆਂ ਬਣੀਆਂ ਪਈਆਂ ਨੇ, ਕੀ ਕੋਈ ਸੋਚਦੇ ਵਿਚਾਰਦੇ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝੀ ਕੀਤੀ ਜਾਏਗੀ। ਲਗਾਤਾਰ ਪਹਿਲਾਂ ਮੈਂ ਜਾਣਕਾਰੀ ਇਹ ਦੇ ਦਿਆਂ ਕਿ ਲਗਾਤਾਰ ਅਜੇ ਵੀ ਹੜ੍ਹ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ। ਹਾਲਾਂਕਿ ਰਾਹਤ ਭਰੀ ਖਬਰ ਇਹ ਹੈ ਕਿ ਉਸ ਜਗ੍ਹਾ ਦੇ ਉੱਪਰ ਸਸਰਾਲੀ ਪਿੰਡ ਜਿਹੜਾ ਹੈ, ਉਸ ਜਗ੍ਹਾ ਦੇ ਉੱਪਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਵਿੱਚ ਘਟਿਆ ਜ਼ਰੂਰ ਹੈ, ਪਰ ਨਾਲ ਦੀ ਨਾਲ ਬੰਨ ਰੁੜਨ ਤੋਂ ਬਾਅਦ ਜਿਹੜਾ ਆਰਜ਼ੀ ਬੰਨ ਬਣਾਇਆ ਗਿਆ ਉਸ ਦੇ ਉੱਪਰ ਤੱਕ ਪਾਣੀ ਹੁਣ ਤੱਕ ਪਹੁੰਚ ਚੁੱਕਾ ਹੈ। ਆਲ ਦੁਆਲ ਦੀਆਂ ਫਸਲਾਂ ਦੇ ਵਿੱਚ ਵੀ ਪਾਣੀ ਪਤਲਾ ਪਤਲਾ ਜਿਹੜਾ ਤੁਰਦਾ ਫਿਰਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੂੰ ਡਰਨ ਨਾ ਦੀ ਅਪੀਲ ਕੀਤੀ ਗਈ ਹੈ। ਇਸ ਵਕਤ ਜਿਹੜੀਆਂ ਉੱਥੇ ਕਾਰਗੁਜ਼ਾਰੀਆਂ ਪ੍ਰਸ਼ਾਸਨ ਦੀਆਂ ਚੱਲ ਰਹੀਆਂ ਸੀ, ਉਸ ਦੇ ਵਿੱਚ ਵੱਡਾ ਅੜਿੱਕਾ ਇਸ ਵਕਤ ਜਿਹੜਾ ਬਣਦਾ ਜਾ ਰਿਹਾ ਜਾਂ ਫਿਰ ਪੈਂਦਾ ਜਾ ਰਿਹਾ, ਉਹ ਇਹ ਹੈ ਕਿ ਭਾਰੀ ਮੀਂਹ ਜਿਹੜਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈ ਰਿਹਾ ਹੈ ਤੇ ਉਹ ਭਾਰੀ ਮੀਂਹ ਦੇ ਨਾਲ ਉਹ ਜਿੰਨੇ ਵੀ ਰਾਹਤ ਕਾਰਜ ਚੱਲਦੇ ਸਨ, ਉਹਨਾਂ ਰਾਹਤ ਕਾਰਜਾਂ ਦੇ ਉੱਪਰ ਇੱਕ ਤਰੀਕੇ ਦੇ ਨਾਲ ਦਿੱਕਤਾਂ ਪਰੇਸ਼ਾਨੀਆਂ ਜ਼ਰੂਰ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਉੱਥੇ ਦੀ ਮੌਕੇ ਦੀ ਕੀ ਸਥਿਤੀ ਹੈ, ਮੇਰੇ ਸਹਿਯੋਗੀ ਹਿੰਮਤ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਨੇ। ਹਿੰਮਤ, ਕੀ ਕੋਈ ਸਥਿਤੀਆਂ ਨੇ ਇਸ ਵਕਤ, ਤਾਜ਼ਾ ਹਾਲਤਾਂ ਤੇ ਹਾਲਾਤ ਕੀ ਨੇ ਸਸਰਾਲੀ ਦੇ ਵਿੱਚ ਜਿਹੜਾ ਬੰਨ ਟੁੱਟਣ ਦੇ ਕਿਨਾਰੇ ਉੱਪਰ ਆਇਆ ਹੋਇਆ?
ਸੁਖਬੀਰ, ਦੇਖੋ, ਸਸਰਾਲੀ ਦਾ ਧੂਸੀ ਬੰਨ ਸੀਗਾ ਜਿਹੜਾ ਉਹ ਬਿਲਕੁਲ ਟੁੱਟ ਚੁੱਕਿਆ ਹੋਇਆ, ਤਾਂ ਹੁਣ ਪਾਣੀ ਹੈ ਜਿਹੜਾ ਕਿ ਉਹ ਨਾਲ ਦੇ ਖੇਤਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆਰਜੀ ਤੌਰ ਤੇ ਟੈਂਪਰੇਰੀ ਬੰਨ ਬਣਾਇਆ ਗਿਆ ਸੀਗਾ, ਉਸ ਦੇ ਕੋਲ ਜਿਹੜਾ ਪਾਣੀ ਪਹੁੰਚ ਚੁੱਕਿਆ ਹੋਇਆ। ਹਾਲਾਂਕਿ ਪਾਣੀ ਦਾ ਫਲੋ ਹੈ ਜਿਹੜਾ ਕਿ ਉਹ ਕਾਫੀ ਜ਼ਿਆਦਾ ਘੱਟ ਹੈ, ਹਾਲੇ ਖੇਤਾਂ ਦੇ ਬਰਾਬਰ ਚੱਲਦਾ ਹੋਇਆ ਨਜ਼ਰ ਆ ਰਿਹਾ, 2-3 ਇੰਚ ਥੱਲੇ ਚੱਲ ਰਿਹਾ। ਜੇਕਰ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਤਾਂ ਲੁਧਿਆਣਾ ਦੇ ਲਈ ਕਿਤੇ ਨਾ ਕਿਤੇ ਸਥਿਤੀ ਹੈ ਜਿਹੜੀ ਕਿ ਉਹ ਤਣਾਅਪੂਰਨ ਬਣਦੀ ਹੋਈ ਨਜ਼ਰ ਆਏਗੀ। ਪਰ ਲੁਧਿਆਣਾ ਵਾਸੀਆਂ ਲਈ ਚਿੰਤਾ ਜਿਹੜੀ ਕਿ ਉਹ ਲਗਾਤਾਰ ਵੱਧਦੀ ਜਾ ਰਹੀ, ਕਿਉਂਕਿ ਦੇਰ ਰਾਤ ਤੋਂ ਹੀ ਬਰਸਾਤ ਹੈ ਜਿਹੜੀ ਕਿ ਬਹੁਤ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਬੱਦਲ ਗਰਜਦੇ ਹੋਏ ਨਜ਼ਰ ਆ ਰਹੇ ਹੈ। ਤਾਂ ਬਰਸਾਤ ਇੰਨੀ ਜ਼ਿਆਦਾ ਤੇਜ਼ ਹੈ ਕਿ ਲੁਧਿਆਣੇ ਦੀਆਂ ਸੜਕਾਂ ਤੇ ਇੱਕ ਵਾਰ ਫਿਰ ਜਿਹੜਾ ਕਿ ਬਰਸਾਤ ਦਾ ਪਾਣੀ ਖੜ ਚੁੱਕਿਆ ਹੈ। ਪਰ ਜੇਕਰ ਬਰਸਾਤ ਇਸੇ ਤਰ੍ਹਾਂ ਪੈਂਦੀ ਰਹੀ ਤਾਂ ਸਤਲੁਜ ਦਰਿਆ ਦਾ ਫਲੋ ਵੀ ਜਿਹੜਾ ਕਿ ਵੱਧਦਾ ਜਾ ਰਿਹਾ ਹੈ। ਔਰ ਬਰਸਾਤ ਦੇ ਕਾਰਨ ਜਿਹੜੇ ਰਾਹਤ ਕਾਰਜ ਚੱਲਦੇ ਪਏ ਸੀ, ਜਿਹੜੇ ਆਰਜੀ ਤੌਰ ਤੇ ਬੰਨ ਬਣਾਇਆ ਜਾ ਰਿਹਾ ਸੀਗਾ, ਉੱਥੇ ਆਰਮੀ ਡਿਪਲੋਏ ਕੀਤੀ ਹੋਈ ਹੈ, ਐਨਡੀਆਰਐਫ ਟੀਮਾਂ ਨੇ, ਹੋਰ ਜਿਹੜੇ ਕਿ ਆਪਣਾ ਐਨਜੀਓ ਵਗੈਰਾ ਪਹੁੰਚੀਆਂ ਹੋਈਆਂ ਨੇ, ਜਾਂ ਫਿਰ ਆਲੇ ਦੁਆਲੇ ਜਿਹੜੇ ਕਿ ਪਿੰਡ ਵਾਸੀ ਨੇ ਉਹ ਪਹੁੰਚੇ ਹੋਏ ਨੇ। ਉਹਨਾਂ ਨੂੰ ਕਿਤੇ ਨਾ ਕਿਤੇ
ਹਿੰਮਤ, ਥੋੜੀ ਜਿਹੀ ਤਸੱਲੀ ਬਖਸ਼ ਜਾਣਕਾਰੀ ਦਿਓ। ਇੱਕ ਆਰਜ਼ੀ ਬੰਨ੍ਹ ਜਿਹੜਾ ਬਣਾਇਆ ਗਿਆ ਹੈ, ਉਹ ਲੱਗਦਾ ਹੈ ਉਹਦੇ ਵਿੱਚ ਸ਼ਮਤਾ ਹੈ ਕਿ ਪਾਣੀ ਦੇ ਪੱਧਰ ਨੂੰ ਰੋਕ ਸਕੇਗਾ ਜੇਕਰ ਪਾਣੀ ਵੱਧਦਾ ਹੈ? ਹੁਣ ਤਾਂ ਹਾਲ ਫਿਲਹਾਲ ਚਲੋ ਪਾਣੀ ਘੱਟ ਚੱਲ ਰਿਹਾ, ਪਰ ਆਰਜ਼ੀ ਬੰਨ੍ਹ ਇੰਨਾ ਸਕਸ਼ਮ ਹੈ ਕਿ ਉਸ ਪਾਣੀ ਨੂੰ ਰੋਕ ਸਕੇ?
ਦੇਖੋ ਸੁਖਬੀਰ, ਜੇਕਰ ਤੁਸੀਂ ਬੰਨ ਨਹੀਂ ਪਾਣੀ ਦੇ ਫਲੋ ਅੱਗੇ ਟਿਕ ਪਾਇਆ ਤਾਂ ਆਰਜੀ ਬੰਨ ਕੀ ਚੀਜ਼ ਹੈ।
ਹੂੰ
ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਹੈ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ, ਆਪਣੇ ਪੱਧਰ ਤੇ ਜਾਲੀਆਂ ਲਗਾਈਆਂ ਗਈਆਂ ਨੇ, ਰੇਤੇ ਦੇ ਗੱਟੇ ਲਗਾਏ ਗਏ ਨੇ, ਮਿੱਟੀ ਭਰੀ ਗਈ ਹੈ, ਆਪਣੇ ਤੌਰ ਤੇ ਪੂਰੇ ਜਿਹੜੇ ਕਿ ਪ੍ਰਬੰਧ ਕੀਤੇ ਗਏ ਨੇ।
ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਪਾਣੀ ਦੇ ਵੱਲੋਂ ਜੇਕਰ ਤੁਸੀਂ ਬੰਨ ਨੂੰ ਬਹਾ ਲਿਆ ਗਿਆ, ਜੋ ਪਿਛਲੇ ਕਈ ਦਿਨਾਂ ਤੋਂ ਜਾਂ ਫਿਰ ਕਈ ਮਹੀਨਿਆਂ ਤੋਂ ਕਹਿ ਲਈਏ ਮਿਹਨਤ ਕਰ ਰਹੇ ਸੀਗੇ ਪਿੰਡ ਵਾਸੀ, ਜੇਕਰ ਉਹ ਬੰਨ ਟਿਕ ਪਾਇਆ ਤਾਂ ਇਹ ਬੰਨ ਵੀ ਜ਼ਿਆਦਾ ਸਮਾਂ ਜਿਹੜਾ ਟਿਕ ਨਹੀਂ ਪਾਵੇਗਾ।
ਹੂੰ
ਪਰ ਗਨੀਮਤ ਇਹ ਹੈ ਕਿ ਹਾਲਾਂਕਿ ਬਚਾਅ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜਾ ਪਾਣੀ ਦਾ ਜਿਹੜਾ ਫਲੋ ਹੈ ਨਾ, ਉਹ ਉਹਦੀ ਖੇਤਾਂ ਦੇ ਲੈਵਲ ਤੋਂ ਥੋੜ੍ਹਾ ਜਿਹਾ ਥੱਲੇ ਚੱਲ ਰਿਹਾ ਤੇ ਜਾਂ ਫਿਰ ਆਪਾਂ ਕਹਿ ਸਕਦੇ ਬਰਾਬਰ ਚੱਲ ਰਿਹਾ।
ਹੂੰ ਹੂੰ
ਜਿੱਦਾਂ ਹੀ ਪਾਣੀ ਦਾ ਲੈਵਲ ਵਧੇਗਾ ਉਦੋਂ ਕਿਤੇ ਨਾ ਕਿਤੇ ਚਿੰਤਾਵਾਂ ਜਿਹੜੀਆਂ ਨੇ ਜ਼ਰੂਰ ਵਧਣਗੀਆਂ। ਹਾਲਾਂਕਿ ਜਿਹੜਾ ਸਸਰਾਲੀ ਪਿੰਡ ਦੀ ਜੇਕਰ ਗੱਲ ਕਰੀਏ ਤਾਂ ਪਿੰਡ ਦੇ ਸਿਰਫ ਖੇਤਾਂ ਦੇ ਕੁਝ ਹੀ ਹਿੱਸੇ ਦੇ ਵਿੱਚ ਪਾਣੀ ਵੜਿਆ, ਖੇਤ ਪਿੰਡਾਂ ਦੇ ਵਿੱਚ ਪਿੰਡ ਤੱਕ ਕੋਈ ਪਾਣੀ ਜਿਹੜਾ ਕਿ ਨਹੀਂ ਪਹੁੰਚਿਆ। ਇਹ ਰਾਹਤ ਵਾਲੀ ਗੱਲ ਜ਼ਰੂਰ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੇ ਬਚਾਅ ਕਾਰਜ ਨੇ ਉਹ ਜ਼ਰੂਰ ਕੀਤੇ ਜਾ ਰਹੇ ਨੇ।
ਹੂੰ ਮੀਂਹ ਵੀ ਇੱਕ ਦਿੱਕਤ ਪਰੇਸ਼ਾਨੀ ਬਣਦਾ ਜਾ ਰਿਹਾ। ਆਮ ਲੋਕ ਜਿਹੜੇ ਸੇਵਾ ਦੇ ਵਿੱਚ ਰੁੱਝੇ ਹੋਏ ਸੀ ਜਾਂ ਫਿਰ ਇਹ ਸਾਰੀਆਂ ਸਥਿਤੀਆਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਰਲ ਕੇ ਕਰ ਰਹੇ ਸੀ, ਉਹਨਾਂ ਲੋਕਾਂ ਦਾ ਮਨੋਬਲ ਇਸ ਪੈਂਦੇ ਮੀਂਹ ਨੇ ਕਿਤੇ ਨਾ ਕਿਤੇ ਡਾਵਾਂਡੋਲ ਕੀਤਾ ਹੈ। ਉੱਥੇ ਸਥਿਤੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਕਹਿ ਲਈਏ ਮਨੋਬਲ ਤੋਂ ਪਾਸੇ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਫਿਰ ਇਸ ਮੀਂਹ ਦੇ ਨਾਲ।
ਦੇਖੋ, ਜਿਸ ਤਰੀਕੇ ਨਾਲ ਮੀਂਹ ਜਿਹੜਾ ਕਿ ਬਰਸਾਤ ਪੈਂਦੀ ਹੋਈ ਨਜ਼ਰ ਆ ਰਹੀ ਹੈ, ਦੇਰ ਰਾਤ ਤੋਂ ਹੀ ਤੇਜ਼ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਰਾਹਤ ਕਾਰਜ ਦੇ ਵਿੱਚ ਸਿੱਧੇ ਤੌਰ ਤੇ ਇਸਦਾ ਜਿਹੜਾ ਕਿ ਅਸਰ ਜ਼ਰੂਰ ਪੈਂਦਾ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਮੌਸਮ ਖੁੱਲਿਆ ਸੀ ਤਾਂ ਆਰਜੀ ਤੌਰ ਤੇ ਜਿਹੜਾ ਕਿ ਬੰਨ ਬਣਾਇਆ ਜਾ ਰਿਹਾ ਸੀ ਉਸ ਦੇ ਕੰਮ ਦੇ ਵਿੱਚ ਵੀ ਤੇਜ਼ੀ ਦੇਖਣ ਨੂੰ ਮਿਲੀ ਸੀ, ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਉੱਥੇ ਪਹੁੰਚੇ ਸੀਗੇ, ਸੇਵਾ ਕੀਤੀ ਜਾ ਰਹੀ ਸੀ, ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਮੀਂਹ ਪੈਂਦਾ ਜਾ ਰਿਹਾ, ਉਹ ਕਿਤੇ ਨਾ ਕਿਤੇ ਜਿਹੜਾ ਕਿ ਪਰੇਸ਼ਾਨੀ ਜਿਹੜਾ ਕਿ ਜ਼ਰੂਰ ਪੈਦਾ ਕਰਦਾ ਹੈ।
ਜੀ ਬਿਲਕੁਲ, ਇਹ ਜਿਹੜੀਆਂ ਸਥਿਤੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਵੱਡੇ ਪੱਧਰ ਦੇ ਉੱਪਰ ਚਿੰਤਾਵਾਂ ਜਿਹੜੀਆਂ ਨੇ ਉਹ ਉਹਨਾਂ ਲੋਕਾਂ ਦੀਆਂ ਵਧਾ ਰਹੇ ਨੇ ਜਿਹੜੇ ਪਿੰਡ ਆਲ ਦੁਆਲੇ ਦੇ ਇਲਾਕਿਆਂ ਦੇ ਵਿੱਚ ਨੇ। ਖਾਸ ਤੌਰ ਦੇ ਉੱਪਰ ਸਸਰਾਲੀ ਦੀ ਪੈਲੀ ਦੇ ਵਿੱਚ ਦੀ ਪਾਣੀ ਜਿਹੜਾ ਫਿਰਦਾ ਦਿਖਾਈ ਦੇ ਰਿਹਾ ਜਾਂ ਫਿਰ ਕੁਝ ਕੁ ਇਲਾਕਿਆਂ ਨੂੰ, ਕੁਝ ਕੁ ਖੇਤਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਨਾਲੋਂ ਨਾਲ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਜ਼ਰੂਰ ਤਵੱਜੋ ਦੇ ਕੇ ਕਹੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਲੋਕ ਘਬਰਾਉਣ ਨਾ, ਪਰ ਜਦੋਂ ਤੁਸੀਂ ਬੰਨ ਟਿਕਿਆ ਨਹੀਂ ਉਸ ਤੋਂ ਬਾਅਦ ਆਰਜ਼ੀ ਬੰਨ ਕਿਵੇਂ ਟਿਕੇਗਾ, ਇਹ ਵੀ ਵੱਡਾ ਸਵਾਲ ਹੈ। ਹਾਲਾਂਕਿ ਨਾਲ ਜਿਹੜੇ ਲੋਕ ਸੇਵਾ ਭਾਵਨਾ ਦੇ ਨਾਲ ਜਾਂ ਫਿਰ ਸਾਡੇ ਉੱਪਰ ਕਿਸੇ ਤਰੀਕੇ ਦੀ ਸਤਲੁਜ ਦੇ ਪਾਣੀ ਦੇ ਨਾਲ ਆਪਦਾ ਨਾ ਬਣ ਜੇ, ਉਹਨਾਂ ਦੇ ਵੱਲੋਂ ਲਗਾਤਾਰ ਰਾਹਤ ਕਾਰਜਾਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ। ਹੁਣ ਜਦੋਂ ਭਾਰੀ ਭਰਕਮ ਮੀਂਹ ਜਿਹੜਾ ਲੁਧਿਆਣੇ ਦੇ ਵਿੱਚ ਪੈਂਦਾ ਜਾ ਰਿਹਾ, ਮੋਟੀ ਕਣੀ ਦੇ ਮੀਂਹ ਦੇ ਨਾਲ ਲੋਕਾਂ ਨੂੰ ਇਸ ਰਾਹਤ ਕਾਰਜਾਂ ਦੇ ਵਿੱਚ ਤਾਂ ਦਿੱਕਤਾਂ ਪਰੇਸ਼ਾਨੀਆਂ ਆ ਹੀ ਰਹੀਆਂ ਨੇ, ਆਮ ਲੋਕਾਂ ਦਾ ਵੀ ਜਨਜੀਵਨ ਜ਼ਰੂਰ ਪ੍ਰਭਾਵਿਤ ਹੋ ਰਿਹਾ ਹੈ। ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਖਾਸ ਤੌਰ ਦੇ ਉੱਪਰ ਦੱਸਣਾ ਚਾਹੁੰਦਾ ਕਿ ਭਾਖੜਾ ਡੈਮ ਤੋਂ ਇੱਕ ਰਾਹਤ ਭਰੀ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉੱਥੇ ਪਾਣੀ ਦਾ ਜਿਹੜਾ ਵਾਟਰ ਲੈਵਲ ਹੈ ਉਹ ਘਟਿਆ ਹੈ, ਪਾਣੀ ਦਾ ਪੱਧਰ ਘਟਿਆ ਹੈ, ਪਰ ਉਸ ਦੇ ਨਾਲ ਜ਼ਰੂਰ ਇਹ ਸਥਿਤੀਆਂ ਜਿਹੜੀਆਂ ਨੇ ਉਹ ਸੁਧਰਨ, ਇਸ ਦੀ ਵੀ ਅਸੀਂ ਆਸ ਪ੍ਰਗਟਾਉਂਦੇ ਹਾਂ। ਪਰ ਨਾਲ ਦੀ ਨਾਲ ਲੁਧਿਆਣਾ ਦੇ ਵਿੱਚ ਪਿੰਡ ਸਸਰਾਲੀ ਦੇ ਵਿੱਚ ਜੇਕਰ ਇਹ ਆਰਜ਼ੀ ਬੰਨ੍ਹ ਟੁੱਟਦਾ ਤਾਂ 15 ਪਿੰਡ ਜਿਹੜੇ ਨੇ ਇਸ ਪਾਣੀ ਦੀ ਲਪੇਟ ਦੇ ਵਿੱਚ ਆਉਣਗੇ। ਲਗਭਗ ਬਿਲਕੁਲ ਸਿਰੇ ਦੇ ਉੱਪਰ ਪਾਣੀ ਜਿਹੜਾ ਉਹ ਚੱਲਦਾ ਦਿਖਾਈ ਦੇ ਰਿਹਾ। ਤਸਵੀਰਾਂ ਜੇਕਰ ਤੁਸੀਂ ਧਿਆਨ ਦੇ ਨਾਲ ਧਿਆਨ ਕੇਂਦਰਿਤ ਕਰਕੇ ਵੇਖੋ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਚੱਲਦਾ ਹੋਇਆ ਪਾਣੀ ਜਾਂ ਫਿਰ ਖੇਤਾਂ ਦੇ ਵਿੱਚ ਖੜਾ ਹੋਇਆ ਪਾਣੀ ਜਿਹੜਾ ਇਹ ਸਾਫ਼ ਤੌਰ ਦੇ ਉੱਪਰ ਸਭ ਕੁਝ ਬਿਆਨ ਹੈ ਕਿ ਉੱਥੇ ਹਾਲਤਾਂ ਤੇ ਹਾਲਾਤ ਕਿਹੋ ਜਿਹੇ ਬਣੇ ਪਏ ਨੇ। ਆਉਣ ਵਾਲੇ ਸਮੇਂ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਲੈ ਕੇ DainikSavera ਟੀਵੀ ਦੇ ਉੱਪਰ ਤੁਹਾਡੇ ਮੁਖਾਤਬ ਹੁੰਦੇ ਰਵਾਂਗੇ। ਬਹਰਹਾਲ ਲੁਧਿਆਣਾ ਦੇ ਵਿੱਚ ਸਸਰਾਲੀ ਦੇ ਵਿੱਚ ਸਤਲੁਜ ਦਰਿਆ ਦੀ ਕੀ ਸਥਿਤੀ ਬਣੀ ਪਈ ਆ ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸ ਖਬਰ ਦੇ ਬਾਰੇ ਸਾਂਝੀ ਜ਼ਰੂਰ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਪੰਜਾਬ ਦੇ ਵਿੱਚ ਹੜ੍ਹਾਂ ਦੀਆਂ ਹਾਲਤਾਂ ਤੇ ਹਾਲਾਤਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਇਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਅਜੇ ਵੀ ਸਤਲੁਜ ਦੇ ਬੰਨ੍ਹ ਟੁੱਟਣ ਦਾ ਖਤਰਾ ਜਿਹੜਾ ਲਗਾਤਾਰ ਮੰਡਰਾ ਰਿਹਾ ਹੈ। ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ, ਬਹੁਤ ਸਾਰੀਆਂ ਗਤੀਵਿਧੀਆਂ ਜ਼ਮੀਨੀ ਧਰਾਤਲ ਦੇ ਉੱਪਰ ਚੱਲ ਰਹੀਆਂ ਨੇ, ਪਰ ਤੁਹਾਨੂੰ ਐਕੂਰੇਟ ਇਨਫੋਰਮੇਸ਼ਨ ਦੇਵਾਂਗੇ, ਸਟੀਕਤਾ ਦੇ ਨਾਲ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ ਕਿ ਇਸ ਵਕਤ ਉੱਥੇ ਮੌਕੇ ਦੇ ਹਾਲਤਾਂ ਤੇ ਹਾਲਾਤ ਕੀ ਬਣੇ ਪਏ ਨੇ, ਕਿਸ ਤਰੀਕੇ ਦਾ ਸੂਰਤ ਹਾਲ ਹੈ, ਪਿੰਡਾਂ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਵਕਤ ਸਥਿਤੀਆਂ ਬਣੀਆਂ ਪਈਆਂ ਨੇ, ਕੀ ਕੋਈ ਸੋਚਦੇ ਵਿਚਾਰਦੇ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝੀ ਕੀਤੀ ਜਾਏਗੀ। ਲਗਾਤਾਰ ਪਹਿਲਾਂ ਮੈਂ ਜਾਣਕਾਰੀ ਇਹ ਦੇ ਦਿਆਂ ਕਿ ਲਗਾਤਾਰ ਅਜੇ ਵੀ ਹੜ੍ਹ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ। ਹਾਲਾਂਕਿ ਰਾਹਤ ਭਰੀ ਖਬਰ ਇਹ ਹੈ ਕਿ ਉਸ ਜਗ੍ਹਾ ਦੇ ਉੱਪਰ ਸਸਰਾਲੀ ਪਿੰਡ ਜਿਹੜਾ ਹੈ ਉਸ ਜਗ੍ਹਾ ਦੇ ਉੱਪਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਵਿੱਚ ਘਟਿਆ ਜ਼ਰੂਰ ਹੈ, ਪਰ ਨਾਲ ਦੀ ਨਾਲ ਬੰਨ ਰੁੜਨ ਤੋਂ ਬਾਅਦ ਜਿਹੜਾ ਆਰਜ਼ੀ ਬੰਨ ਬਣਾਇਆ ਗਿਆ ਉਸ ਦੇ ਉੱਪਰ ਤੱਕ ਪਾਣੀ ਹੁਣ ਤੱਕ ਪਹੁੰਚ ਚੁੱਕਾ ਹੈ। ਆਲ ਦੁਆਲ ਦੀਆਂ ਫਸਲਾਂ ਦੇ ਵਿੱਚ ਵੀ ਪਾਣੀ ਪਤਲਾ ਪਤਲਾ ਜਿਹੜਾ ਤੁਰਦਾ ਫਿਰਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੂੰ ਡਰਨ ਨਾ ਦੀ ਅਪੀਲ ਕੀਤੀ ਗਈ ਹੈ। ਇਸ ਵਕਤ ਜਿਹੜੀਆਂ ਉੱਥੇ ਕਾਰਗੁਜ਼ਾਰੀਆਂ ਪ੍ਰਸ਼ਾਸਨ ਦੀਆਂ ਚੱਲ ਰਹੀਆਂ ਸੀ ਉਸ ਦੇ ਵਿੱਚ ਵੱਡਾ ਅੜਿੱਕਾ ਇਸ ਵਕਤ ਜਿਹੜਾ ਬਣਦਾ ਜਾ ਰਿਹਾ ਜਾਂ ਫਿਰ ਪੈਂਦਾ ਜਾ ਰਿਹਾ ਉਹ ਇਹ ਹੈ ਕਿ ਭਾਰੀ ਮੀਂਹ ਜਿਹੜਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈ ਰਿਹਾ ਹੈ ਤੇ ਉਹ ਭਾਰੀ ਮੀਂਹ ਦੇ ਨਾਲ ਉਹ ਜਿੰਨੇ ਵੀ ਰਾਹਤ ਕਾਰਜ ਚੱਲਦੇ ਸਨ ਉਹਨਾਂ ਰਾਹਤ ਕਾਰਜਾਂ ਦੇ ਉੱਪਰ ਇੱਕ ਤਰੀਕੇ ਦੇ ਨਾਲ ਦਿੱਕਤਾਂ ਪਰੇਸ਼ਾਨੀਆਂ ਜ਼ਰੂਰ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਉੱਥੇ ਦੀ ਮੌਕੇ ਦੀ ਕੀ ਸਥਿਤੀ ਹੈ, ਮੇਰੇ ਸਹਿਯੋਗੀ ਹਿੰਮਤ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਨੇ। ਹਿੰਮਤ, ਕੀ ਕੋਈ ਸਥਿਤੀਆਂ ਨੇ ਇਸ ਵਕਤ, ਤਾਜ਼ਾ ਹਾਲਤਾਂ ਤੇ ਹਾਲਾਤ ਕੀ ਨੇ ਸਸਰਾਲੀ ਦੇ ਵਿੱਚ ਜਿਹੜਾ ਬੰਨ ਟੁੱਟਣ ਦੇ ਕਿਨਾਰੇ ਉੱਪਰ ਆਇਆ ਹੋਇਆ?
ਸੁਖਬੀਰ, ਦੇਖੋ, ਸਸਰਾਲੀ ਦਾ ਧੂਸੀ ਬੰਨ ਸੀਗਾ ਜਿਹੜਾ ਉਹ ਬਿਲਕੁਲ ਟੁੱਟ ਚੁੱਕਿਆ ਹੋਇਆ, ਤਾਂ ਹੁਣ ਪਾਣੀ ਹੈ ਜਿਹੜਾ ਕਿ ਉਹ ਨਾਲ ਦੇ ਖੇਤਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆਰਜ਼ੀ ਤੌਰ ਤੇ ਟੈਂਪਰੇਰੀ ਬੰਨ ਬਣਾਇਆ ਗਿਆ ਸੀਗਾ, ਉਸ ਦੇ ਕੋਲ ਜਿਹੜਾ ਪਾਣੀ ਪਹੁੰਚ ਚੁੱਕਿਆ ਹੋਇਆ। ਹਾਲਾਂਕਿ ਪਾਣੀ ਦਾ ਫਲੋ ਹੈ ਜਿਹੜਾ ਕਿ ਉਹ ਕਾਫੀ ਜ਼ਿਆਦਾ ਘੱਟ ਹੈ, ਹਾਲੇ ਖੇਤਾਂ ਦੇ ਬਰਾਬਰ ਚੱਲਦਾ ਹੋਇਆ ਨਜ਼ਰ ਆ ਰਿਹਾ, 2-3 ਇੰਚ ਥੱਲੇ ਚੱਲ ਰਿਹਾ। ਜੇਕਰ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਤਾਂ ਲੁਧਿਆਣਾ ਦੇ ਲਈ ਕਿਤੇ ਨਾ ਕਿਤੇ ਸਥਿਤੀ ਹੈ ਜਿਹੜੀ ਕਿ ਉਹ ਤਣਾਅਪੂਰਨ ਬਣਦੀ ਹੋਈ ਨਜ਼ਰ ਆਏਗੀ। ਪਰ ਲੁਧਿਆਣਾ ਵਾਸੀਆਂ ਲਈ ਚਿੰਤਾ ਜਿਹੜੀ ਕਿ ਉਹ ਲਗਾਤਾਰ ਵੱਧਦੀ ਜਾ ਰਹੀ, ਕਿਉਂਕਿ ਦੇਰ ਰਾਤ ਤੋਂ ਹੀ ਬਰਸਾਤ ਹੈ ਜਿਹੜੀ ਕਿ ਬਹੁਤ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਬੱਦਲ ਗਰਜਦੇ ਹੋਏ ਨਜ਼ਰ ਆ ਰਹੇ ਹੈ। ਤਾਂ ਬਰਸਾਤ ਇੰਨੀ ਜ਼ਿਆਦਾ ਤੇਜ਼ ਹੈ ਕਿ ਲੁਧਿਆਣੇ ਦੀਆਂ ਸੜਕਾਂ ਤੇ ਇੱਕ ਵਾਰ ਫਿਰ ਜਿਹੜਾ ਕਿ ਬਰਸਾਤ ਦਾ ਪਾਣੀ ਖੜ ਚੁੱਕਿਆ ਹੈ। ਪਰ ਜੇਕਰ ਬਰਸਾਤ ਇਸੇ ਤਰ੍ਹਾਂ ਪੈਂਦੀ ਰਹੀ ਤਾਂ ਸਤਲੁਜ ਦਰਿਆ ਦਾ ਫਲੋ ਵੀ ਜਿਹੜਾ ਕਿ ਵੱਧਦਾ ਜਾ ਰਿਹਾ ਹੈ। ਔਰ ਬਰਸਾਤ ਦੇ ਕਾਰਨ ਜਿਹੜੇ ਰਾਹਤ ਕਾਰਜ ਚੱਲਦੇ ਪਏ ਸੀ, ਜਿਹੜੇ ਆਰਜ਼ੀ ਤੌਰ ਤੇ ਬੰਨ ਬਣਾਇਆ ਜਾ ਰਿਹਾ ਸੀਗਾ, ਉੱਥੇ ਆਰਮੀ ਡਿਪਲੋਏ ਕੀਤੀ ਹੋਈ ਹੈ, ਐਨਡੀਆਰਐਫ ਟੀਮਾਂ ਨੇ, ਹੋਰ ਜਿਹੜੇ ਕਿ ਆਪਣਾ ਐਨਜੀਓ ਵਗੈਰਾ ਪਹੁੰਚੀਆਂ ਹੋਈਆਂ ਨੇ, ਜਾਂ ਫਿਰ ਆਲੇ ਦੁਆਲੇ ਜਿਹੜੇ ਕਿ ਪਿੰਡ ਵਾਸੀ ਨੇ ਉਹ ਪਹੁੰਚੇ ਹੋਏ ਨੇ। ਉਹਨਾਂ ਨੂੰ ਕਿਤੇ ਨਾ ਕਿਤੇ
ਹਿੰਮਤ, ਥੋੜੀ ਜਿਹੀ ਤਸੱਲੀ ਬਖਸ਼ ਜਾਣਕਾਰੀ ਦਿਓ। ਇੱਕ ਆਰਜ਼ੀ ਬੰਨ੍ਹ ਜਿਹੜਾ ਬਣਾਇਆ ਗਿਆ ਹੈ, ਉਹ ਲੱਗਦਾ ਹੈ ਉਹਦੇ ਵਿੱਚ ਸ਼ਮਤਾ ਹੈ ਕਿ ਪਾਣੀ ਦੇ ਪੱਧਰ ਨੂੰ ਰੋਕ ਸਕੇਗਾ ਜੇਕਰ ਪਾਣੀ ਵੱਧਦਾ ਹੈ? ਹੁਣ ਤਾਂ ਹਾਲ ਫਿਲਹਾਲ ਚਲੋ ਪਾਣੀ ਘੱਟ ਚੱਲ ਰਿਹਾ, ਪਰ ਆਰਜ਼ੀ ਬੰਨ੍ਹ ਇੰਨਾ ਸਕਸ਼ਮ ਹੈ ਕਿ ਉਸ ਪਾਣੀ ਨੂੰ ਰੋਕ ਸਕੇ?
ਦੇਖੋ ਸੁਖਬੀਰ, ਜੇਕਰ ਤੁਸੀਂ ਬੰਨ ਨਹੀਂ ਪਾਣੀ ਦੇ ਫਲੋ ਅੱਗੇ ਟਿਕ ਪਾਇਆ ਤਾਂ ਆਰਜੀ ਬੰਨ ਕੀ ਚੀਜ਼ ਹੈ।
ਹੂੰ
ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਹੈ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ, ਆਪਣੇ ਪੱਧਰ ਤੇ ਜਾਲੀਆਂ ਲਗਾਈਆਂ ਗਈਆਂ ਨੇ, ਰੇਤੇ ਦੇ ਗੱਟੇ ਲਗਾਏ ਗਏ ਨੇ, ਮਿੱਟੀ ਭਰੀ ਗਈ ਹੈ, ਆਪਣੇ ਤੌਰ ਤੇ ਪੂਰੇ ਜਿਹੜੇ ਕਿ ਪ੍ਰਬੰਧ ਕੀਤੇ ਗਏ ਨੇ।
ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਪਾਣੀ ਦੇ ਵੱਲੋਂ ਜੇਕਰ ਤੁਸੀਂ ਬੰਨ ਨੂੰ ਬਹਾ ਲਿਆ ਗਿਆ, ਜੋ ਪਿਛਲੇ ਕਈ ਦਿਨਾਂ ਤੋਂ ਜਾਂ ਫਿਰ ਕਈ ਮਹੀਨਿਆਂ ਤੋਂ ਕਹਿ ਲਈਏ ਮਿਹਨਤ ਕਰ ਰਹੇ ਸੀਗੇ ਪਿੰਡ ਵਾਸੀ, ਜੇਕਰ ਉਹ ਬੰਨ ਟਿਕ ਪਾਇਆ ਤਾਂ ਇਹ ਬੰਨ ਵੀ ਜ਼ਿਆਦਾ ਸਮਾਂ ਜਿਹੜਾ ਟਿਕ ਨਹੀਂ ਪਾਵੇਗਾ।
ਹੂੰ
ਪਰ ਗਨੀਮਤ ਇਹ ਹੈ ਕਿ ਹਾਲਾਂਕਿ ਬਚਾਅ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜਾ ਪਾਣੀ ਦਾ ਜਿਹੜਾ ਫਲੋ ਹੈ ਨਾ, ਉਹ ਖੇਤਾਂ ਦੇ ਲੈਵਲ ਤੋਂ ਥੋੜਾ ਜਿਹਾ ਥੱਲੇ ਚੱਲ ਰਿਹਾ ਤੇ ਜਾਂ ਫਿਰ ਆਪਾਂ ਕਹਿ ਸਕਦੇ ਬਰਾਬਰ ਚੱਲ ਰਿਹਾ।
ਹੂੰ ਹੂੰ
ਜਿੱਦਾਂ ਹੀ ਪਾਣੀ ਦਾ ਲੈਵਲ ਵਧੇਗਾ ਉਦੋਂ ਕਿਤੇ ਨਾ ਕਿਤੇ ਚਿੰਤਾਵਾਂ ਜਿਹੜੀਆਂ ਨੇ ਜ਼ਰੂਰ ਵਧਣਗੀਆਂ। ਹਾਲਾਂਕਿ ਜਿਹੜਾ ਸਸਰਾਲੀ ਪਿੰਡ ਦੀ ਜੇਕਰ ਗੱਲ ਕਰੀਏ ਤਾਂ ਪਿੰਡ ਦੇ ਸਿਰਫ ਖੇਤਾਂ ਦੇ ਕੁਝ ਹੀ ਹਿੱਸੇ ਦੇ ਵਿੱਚ ਪਾਣੀ ਵੜਿਆ, ਖੇਤ ਪਿੰਡਾਂ ਦੇ ਵਿੱਚ ਪਿੰਡ ਤੱਕ ਕੋਈ ਪਾਣੀ ਜਿਹੜਾ ਕਿ ਨਹੀਂ ਪਹੁੰਚਿਆ। ਇਹ ਰਾਹਤ ਵਾਲੀ ਗੱਲ ਜ਼ਰੂਰ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੇ ਬਚਾਅ ਕਾਰਜ ਨੇ ਉਹ ਜ਼ਰੂਰ ਕੀਤੇ ਜਾ ਰਹੇ ਨੇ।
ਹੂੰ ਮੀਂਹ ਵੀ ਇੱਕ ਦਿੱਕਤ ਪਰੇਸ਼ਾਨੀ ਬਣਦਾ ਜਾ ਰਿਹਾ। ਆਮ ਲੋਕ ਜਿਹੜੇ ਸੇਵਾ ਦੇ ਵਿੱਚ ਰੁੱਝੇ ਹੋਏ ਸੀ ਜਾਂ ਫਿਰ ਇਹ ਸਾਰੀਆਂ ਸਥਿਤੀਆਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਰਲ ਕੇ ਕਰ ਰਹੇ ਸੀ, ਉਹਨਾਂ ਲੋਕਾਂ ਦਾ ਮਨੋਬਲ ਇਸ ਪੈਂਦੇ ਮੀਂਹ ਨੇ ਕਿਤੇ ਨਾ ਕਿਤੇ ਡਾਵਾਂਡੋਲ ਕੀਤਾ ਹੈ। ਉੱਥੇ ਸਥਿਤੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਕਹਿ ਲਈਏ ਮਨੋਬਲ ਤੋਂ ਪਾਸੇ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਫਿਰ ਇਸ ਮੀਂਹ ਦੇ ਨਾਲ।
ਦੇਖੋ, ਜਿਸ ਤਰੀਕੇ ਨਾਲ ਮੀਂਹ ਜਿਹੜਾ ਕਿ ਬਰਸਾਤ ਪੈਂਦੀ ਹੋਈ ਨਜ਼ਰ ਆ ਰਹੀ ਹੈ, ਦੇਰ ਰਾਤ ਤੋਂ ਹੀ ਤੇਜ਼ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਰਾਹਤ ਕਾਰਜ ਦੇ ਵਿੱਚ ਸਿੱਧੇ ਤੌਰ ਤੇ ਇਸਦਾ ਜਿਹੜਾ ਕਿ ਅਸਰ ਜ਼ਰੂਰ ਪੈਂਦਾ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਮੌਸਮ ਖੁੱਲਿਆ ਸੀ ਤਾਂ ਆਰਜ਼ੀ ਤੌਰ ਤੇ ਜਿਹੜਾ ਕਿ ਬੰਨ ਬਣਾਇਆ ਜਾ ਰਿਹਾ ਸੀ ਉਸ ਦੇ ਕੰਮ ਦੇ ਵਿੱਚ ਵੀ ਤੇਜ਼ੀ ਦੇਖਣ ਨੂੰ ਮਿਲੀ ਸੀ, ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਉੱਥੇ ਪਹੁੰਚੇ ਸੀਗੇ, ਸੇਵਾ ਕੀਤੀ ਜਾ ਰਹੀ ਸੀ, ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਮੀਂਹ ਪੈਂਦਾ ਜਾ ਰਿਹਾ, ਉਹ ਕਿਤੇ ਨਾ ਕਿਤੇ ਜਿਹੜਾ ਕਿ ਪਰੇਸ਼ਾਨੀ ਜਿਹੜਾ ਕਿ ਜ਼ਰੂਰ ਪੈਦਾ ਕਰਦਾ ਹੈ।
ਜੀ ਬਿਲਕੁਲ, ਇਹ ਜਿਹੜੀਆਂ ਸਥਿਤੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਵੱਡੇ ਪੱਧਰ ਦੇ ਉੱਪਰ ਚਿੰਤਾਵਾਂ ਜਿਹੜੀਆਂ ਨੇ ਉਹ ਉਹਨਾਂ ਲੋਕਾਂ ਦੀਆਂ ਵਧਾ ਰਹੇ ਨੇ ਜਿਹੜੇ ਪਿੰਡ ਆਲ ਦੁਆਲੇ ਦੇ ਇਲਾਕਿਆਂ ਦੇ ਵਿੱਚ ਨੇ। ਖਾਸ ਤੌਰ ਦੇ ਉੱਪਰ ਸਸਰਾਲੀ ਦੀ ਪੈਲੀ ਦੇ ਵਿੱਚ ਦੀ ਪਾਣੀ ਜਿਹੜਾ ਫਿਰਦਾ ਦਿਖਾਈ ਦੇ ਰਿਹਾ ਜਾਂ ਫਿਰ ਕੁਝ ਕੁ ਇਲਾਕਿਆਂ ਨੂੰ, ਕੁਝ ਕੁ ਖੇਤਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਨਾਲੋਂ ਨਾਲ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਜ਼ਰੂਰ ਤਵੱਜੋ ਦੇ ਕੇ ਕਹੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਲੋਕ ਘਬਰਾਉਣ ਨਾ, ਪਰ ਜਦੋਂ ਧੁੱਸੀ ਬੰਨ ਟਿਕਿਆ ਨਹੀਂ ਉਸ ਤੋਂ ਬਾਅਦ ਆਰਜ਼ੀ ਬੰਨ ਕਿਵੇਂ ਟਿਕੇਗਾ, ਇਹ ਵੀ ਵੱਡਾ ਸਵਾਲ ਹੈ। ਹਾਲਾਂਕਿ ਨਾਲ ਜਿਹੜੇ ਲੋਕ ਸੇਵਾ ਭਾਵਨਾ ਦੇ ਨਾਲ ਜਾਂ ਫਿਰ ਸਾਡੇ ਉੱਪਰ ਕਿਸੇ ਤਰੀਕੇ ਦੀ ਸਤਲੁਜ ਦੇ ਪਾਣੀ ਦੇ ਨਾਲ ਆਪਦਾ ਨਾ ਬਣ ਜੇ, ਉਹਨਾਂ ਦੇ ਵੱਲੋਂ ਲਗਾਤਾਰ ਰਾਹਤ ਕਾਰਜਾਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ। ਹੁਣ ਜਦੋਂ ਭਾਰੀ ਭਰਕਮ ਮੀਂਹ ਜਿਹੜਾ ਲੁਧਿਆਣੇ ਦੇ ਵਿੱਚ ਪੈਂਦਾ ਜਾ ਰਿਹਾ, ਮੋਟੀ ਕਣੀ ਦੇ ਮੀਂਹ ਦੇ ਨਾਲ ਲੋਕਾਂ ਨੂੰ ਇਸ ਰਾਹਤ ਕਾਰਜਾਂ ਦੇ ਵਿੱਚ ਤਾਂ ਦਿੱਕਤਾਂ ਪਰੇਸ਼ਾਨੀਆਂ ਆ ਹੀ ਰਹੀਆਂ ਨੇ, ਆਮ ਲੋਕਾਂ ਦਾ ਵੀ ਜਨਜੀਵਨ ਜ਼ਰੂਰ ਪ੍ਰਭਾਵਿਤ ਹੋ ਰਿਹਾ ਹੈ। ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਖਾਸ ਤੌਰ ਦੇ ਉੱਪਰ ਦੱਸਣਾ ਚਾਹੁੰਦਾ ਕਿ ਭਾਖੜਾ ਡੈਮ ਤੋਂ ਇੱਕ ਰਾਹਤ ਭਰੀ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉੱਥੇ ਪਾਣੀ ਦਾ ਜਿਹੜਾ ਵਾਟਰ ਲੈਵਲ ਹੈ ਉਹ ਘਟਿਆ ਹੈ, ਪਾਣੀ ਦਾ ਪੱਧਰ ਘਟਿਆ ਹੈ, ਪਰ ਉਸ ਦੇ ਨਾਲ ਜ਼ਰੂਰ ਇਹ ਸਥਿਤੀਆਂ ਜਿਹੜੀਆਂ ਨੇ ਉਹ ਸੁਧਰਨ, ਇਸ ਦੀ ਵੀ ਅਸੀਂ ਆਸ ਪ੍ਰਗਟਾਉਂਦੇ ਹਾਂ। ਪਰ ਨਾਲ ਦੀ ਨਾਲ ਲੁਧਿਆਣਾ ਦੇ ਵਿੱਚ ਪਿੰਡ ਸਸਰਾਲੀ ਦੇ ਵਿੱਚ ਜੇਕਰ ਇਹ ਆਰਜ਼ੀ ਬੰਨ੍ਹ ਟੁੱਟਦਾ ਤਾਂ 15 ਪਿੰਡ ਜਿਹੜੇ ਨੇ ਇਸ ਪਾਣੀ ਦੀ ਲਪੇਟ ਦੇ ਵਿੱਚ ਆਉਣਗੇ। ਲਗਭਗ ਬਿਲਕੁਲ ਸਿਰੇ ਦੇ ਉੱਪਰ ਪਾਣੀ ਜਿਹੜਾ ਉਹ ਚੱਲਦਾ ਦਿਖਾਈ ਦੇ ਰਿਹਾ। ਤਸਵੀਰਾਂ ਜੇਕਰ ਤੁਸੀਂ ਧਿਆਨ ਦੇ ਨਾਲ ਧਿਆਨ ਕੇਂਦਰਿਤ ਕਰਕੇ ਵੇਖੋ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਚੱਲਦਾ ਹੋਇਆ ਪਾਣੀ ਜਾਂ ਫਿਰ ਖੇਤਾਂ ਦੇ ਵਿੱਚ ਖੜਾ ਹੋਇਆ ਪਾਣੀ ਜਿਹੜਾ ਇਹ ਸਾਫ਼ ਤੌਰ ਦੇ ਉੱਪਰ ਸਭ ਕੁਝ ਬਿਆਨ ਹੈ ਕਿ ਉੱਥੇ ਹਾਲਤਾਂ ਤੇ ਹਾਲਾਤ ਕਿਹੋ ਜਿਹੇ ਬਣੇ ਪਏ ਨੇ। ਆਉਣ ਵਾਲੇ ਸਮੇਂ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਲੈ ਕੇ DainikSavera TV ਦੇ ਉੱਪਰ ਤੁਹਾਡੇ ਮੁਖਾਤਬ ਹੁੰਦੇ ਰਵਾਂਗੇ। ਬਹਰਹਾਲ ਲੁਧਿਆਣਾ ਦੇ ਵਿੱਚ ਸਸਰਾਲੀ ਦੇ ਵਿੱਚ ਸਤਲੁਜ ਦਰਿਆ ਦੀ ਕੀ ਸਥਿਤੀ ਬਣੀ ਪਈ ਆ ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸ ਖਬਰ ਦੇ ਬਾਰੇ ਸਾਂਝੀ ਜ਼ਰੂਰ ਕਰਦੇ ਜਾਣਾ।